ਦੋਸਤੋ, ਸਵੇਰੇ ਸੱਤ ਵਾਲੀ ਬੱਸ ਵਿੱਚ ਬੈਠੀ ਮਾਤਾ ਹੁਬਕੀ ਹੁਬਕੀ ਰੋ ਰਹੀ ਸੀ। ਨਾਲ ਬੈਠੀਆਂ ਸਵਾਰੀਆਂ ਨੇ ਉਸ ਨੂੰ ਰੋਣ ਦਾ ਕਾਰਨ ਪੁੱਛਿਆ, ਪਰ ਉਹ ਕੁਝ ਨਾ ਬੋਲੀ। ਐਨੇ ਨੂੰ ਕਨੈਕਟਰ ਟਿਕਟਾਂ ਕੱਟਦਾ ਹੋਇਆ ਉਸਦੇ ਕੋਲ ਆਇਆ। ਉਹ ਉਸ ਨੂੰ ਪੁੱਛਣ ਲੱਗਾ, ਮਾਤਾ ਰੋ ਕਿਉਂ ਰਹੀ ਹੈ? ਪਰ ਉਹ ਫਿਰ ਵੀ ਕੁਝ ਨਾ ਬੋਲੀ। ਫਿਰ ਕਨੈਕਟਰ ਨੇ ਮਾਤਾ ਦੇ ਹੱਥੋਂ ਉਹ ਝੋਲਾ ਫੜਿਆ ਜਿਸ ਨੂੰ ਉਹ ਸੀਨੇ ਨਾਲ ਲਾ ਕੇ ਰੱਖਿਆ ਹੋਇਆ ਸੀ। ਜਿਉਂ ਹੀ ਕਨੈਕਟਰ ਨੇ ਮਾਤਾ ਦਾ ਝੋਲਾ ਫਰੋਲਿਆ ਤਾਂ ਕਨੈਕਟਰ ਦੇ ਰੋਂਗਟੇ ਖੜੇ ਹੋ ਗਏ। ਉਹਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ। ਆਖਿਰ ਕੀ ਸੀ ਉਸ ਝੋਲੇ ਵਿੱਚ? ਇੱਕ ਇੱਕ ਕਰਕੇ ਸਾਰੀਆਂ ਸਵਾਰੀਆਂ ਨੇ ਜਿਵੇਂ ਉਹ ਝੋਲਾ ਦੇਖਿਆ ਤਾਂ ਸਭ ਦੇ ਹੋਸ਼ ਉੱਡ ਗਏ। ਐਦਾਂ ਦਾ ਦੇਖ ਕੇ ਕਨੈਕਟਰ, ਡਰਾਈਵਰ ਅਤੇ ਸਵਾਰੀਆਂ ਦੇ ਰੋਂਗਟੇ ਖੜੇ ਹੋ ਗਏ, ਸਭ ਦੇ ਹੋਸ਼ ਉੱਡ ਗਏ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਨੂੰ ਜਾਣਨ ਵਾਸਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਦੋਸਤੋ, ਸਵੇਰੇ ਸੱਤ ਵਜੇ ਦਾ ਟਾਈਮ ਸੀ। ਬੁੱਢੀ ਮਾਤਾ ਬੱਸ ਅੱਡੇ ਤੇ ਖੜੀ ਹੋਈ ਸੀ। ਹੋਰ ਵੀ ਬਹੁਤ ਸਾਰੀਆਂ ਸਵਾਰੀਆਂ ਉੱਥੇ ਖੜੀਆਂ ਹੋਈਆਂ ਸੀ। ਉਸ ਬੁੱਢੀ ਮਾਤਾ ਦੇ ਹੱਥ ਵਿੱਚ ਇੱਕ ਪੁਰਾਣਾ ਜਿਹਾ ਝੋਲਾ ਸੀ। ਉਹ ਕਦੇ ਉਸ ਝੋਲੇ ਨੂੰ ਖੱਬੇ ਹੱਥ ਵਿੱਚ ਫੜਦੀ, ਕਦੇ ਉਸ ਝੋਲੇ ਨੂੰ ਸੱਜੇ ਹੱਥ ਵਿੱਚ ਫੜਦੀ। ਅੱਡੇ ਤੇ ਸਰਕਾਰੀ ਮੁਲਾਜ਼ਮ ਵੀ ਖੜੇ ਸੀ, ਕੁਝ ਟੀਚਰ ਵੀ ਖੜੇ ਸੀ ਤੇ ਕੁਝ ਬੱਚੇ ਵੀ ਸਨ, ਕੁਝ ਪੁਲਿਸ ਵਾਲੇ, ਕੁਝ ਬੈਂਕ ਮੁਲਾਜ਼ਮ। ਸਾਰੇ ਮੁਲਾਜ਼ਮ ਸਵੇਰੇ ਸੱਤ ਵਾਲੀ ਬੱਸ ਤੇ ਚੜ੍ਹਨਾ ਚਾਹੁੰਦੇ ਸਨ, ਕਿਉਂਕਿ ਉਹਨਾਂ ਦੇ ਟਾਈਮ ਸਿਰ ਆਪਣੀ ਆਪਣੀ ਡਿਊਟੀ ਤੇ ਜਾਣਾ ਹੁੰਦਾ ਸੀ। ਪਰ ਉਹ ਬੁੱਢੀ ਮਾਂ ਨੇ ਵੀ ਉਸੇ ਬੱਸ ਵਿੱਚ ਚੜ੍ਹਨਾ ਸੀ। ਕਈ ਕੁੜੀਆਂ ਮਾਤਾ ਵੱਲ ਵੇਖ ਰਹੀਆਂ ਸੀ। ਇਸ ਬੁੱਢੀ ਮਾਤਾ ਨੇ ਸਵੇਰੇ ਸਵੇਰੇ ਤਿਆਰ ਹੋ ਕੇ ਕਿੱਥੇ ਜਾਣਾ ਹੈ, ਆਪਣੇ ਮਨ ਦੇ ਵਿੱਚ ਉਹ ਸੋਚ ਰਹੀਆਂ ਸੀ। ਉਹ ਮਾਤਾ ਬੜੀ ਉਦਾਸ ਲੱਗ ਰਹੀ ਸੀ। ਮਾਤਾ ਕਦੇ ਸੱਜੇ ਵੱਲ ਦੇਖ ਰਹੀ ਸੀ ਤੇ ਕਦੇ ਖੱਬੇ ਵੱਲ ਦੇਖ ਰਹੀ ਸੀ। ਐਨੇ ਨੂੰ ਬੱਸ ਉੱਥੇ ਆ ਜਾਂਦੀ ਹੈ। ਸਵਾਰੀਆਂ ਵਿੱਚ ਹਬੜਾ ਤਬੜੀ ਮਚ ਜਾਂਦੀ ਹੈ। ਸਭ ਨੂੰ ਬੱਸ ਤੇ ਪਹਿਲਾਂ ਚੜ੍ਹਨ ਦੀ ਕਾਹਲ ਸੀ। ਸਾਰੀਆਂ ਸਵਾਰੀਆਂ ਭੱਜ ਭੱਜ ਕੇ ਬੱਸ ਦੀ ਬਾਰੀ ਕੋਲ ਜਾ ਕੇ ਚੜ੍ਹਨਾ ਸ਼ੁਰੂ ਕਰ ਦਿੰਦੀਆਂ ਹਨ। ਇੱਧਰ ਮਾਤਾ ਵੀ ਬੱਸ ਵਿੱਚ ਚੜ੍ਹ ਜਾਂਦੀ ਹੈ। ਪਿੱਛੇ ਸਵਾਰੀਆਂ ਨੇ ਧੱਕਾ ਮਾਰਿਆ ਤਾਂ ਮਾਤਾ ਬੱਸ ਵਿੱਚ ਡਿੱਗ ਪੈਂਦੀ ਹੈ। ਉਹ ਡਿੱਗ ਕੇ ਵੀ ਫਿਰ ਖੜੀ ਹੋ ਜਾਂਦੀ ਹੈ। ਪਰ ਬੱਸ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਭੀੜ ਸੀ। ਉੱਥੇ ਕੁਝ ਪੜ੍ਹਨ ਵਾਲੇ ਮੁੰਡੇ ਸੀਟਾਂ ਉੱਤੇ ਬੈਠੇ ਸੀ। ਇੱਕ ਮੁੰਡੇ ਨੇ ਮਾਤਾ ਨੂੰ ਸੀਟ ਦੇ ਦਿੱਤੀ। ਮਾਤਾ ਜੀ, ਤੁਸੀਂ ਬਜ਼ੁਰਗ ਹੋ, ਤੁਸੀਂ ਆਰਾਮ ਨਾਲ ਇੱਥੇ ਬਹਿ ਜਾਓ, ਅਸੀਂ ਤਾਂ ਖੜੇ ਹੋ ਕੇ ਵੀ ਜਾ ਸਕਦੇ ਹਾਂ। ਮਾਤਾ ਬੱਸ ਵਿੱਚ ਬਹਿ ਗਈ। ਅਜੇ ਕੁਝ ਹੀ ਦੂਰ ਗਈ ਹੋਣੀ, ਉਹ ਸ਼ਹਿਰ ਦੀਆਂ ਗਲੀਆਂ ਵਿੱਚੋਂ ਹੁੰਦੀ ਹੋਈ ਆਪਣਾ ਸਫ਼ਰ ਤੈਅ ਕਰ ਰਹੀ ਸੀ। ਪਰ ਮਾਤਾ ਬਾਹਰ ਗਲੀਆਂ ਵਿੱਚ ਦੇਖ ਰਹੀ ਸੀ ਤੇ ਹੁੱਬ ਹੁੱਬ ਕੇ ਰੋਣ ਲੱਗ ਜਾਂਦੀ ਹੈ। ਪਹਿਲਾਂ ਮਾਤਾ ਦੀ ਆਵਾਜ਼ ਹੌਲੀ ਸੀ, ਪਰ ਉਹਦੀ ਆਵਾਜ਼ ਹੌਲੀ ਹੌਲੀ ਉੱਚੀ ਹੋਣ ਲੱਗ ਜਾਂਦੀ ਹੈ। ਮਾਤਾ ਨੂੰ ਪਤਾ ਨਹੀਂ ਕੀ ਹੋ ਗਿਆ ਸੀ। ਅਗਲੀਆਂ ਤੇ ਪਿਛਲੀ ਸੀਟ ਦੀਆਂ ਬੈਠੀਆਂ ਸਵਾਰੀਆਂ ਉਹਨੂੰ ਹੈਰਾਨੀ ਨਾਲ ਦੇਖ ਰਹੀਆਂ ਸਨ। ਦੋ ਔਰਤਾਂ ਨੇ ਮਾਤਾ ਨੂੰ ਪੁੱਛਿਆ ਕਿ ਮਾਤਾ, ਕੀ ਗੱਲ ਹੋ ਗਈ ਹੈ, ਤੁਸੀਂ ਇਸ ਤਰ੍ਹਾਂ ਰੋ ਕਿਉਂ ਰਹੇ ਹੋ? ਪਰ ਮਾਤਾ ਕੁਝ ਨਾ ਬੋਲੀ। ਮਾਤਾ ਨੂੰ ਏਦਾਂ ਰੋਂਦਾ ਦੇਖ ਕੇ ਬੱਸ ਦੀਆਂ ਸਵਾਰੀਆਂ ਪਰੇਸ਼ਾਨ ਹੋ ਜਾਂਦੀਆਂ ਨੇ, ਕਿਉਂਕਿ ਸਵੇਰੇ ਸਵੇਰੇ ਇਸ ਤਰ੍ਹਾਂ ਰੋਣ ਦੀਆਂ ਆਵਾਜ਼ਾਂ ਸੁਣ ਕੇ ਕਿਸੇ ਦਾ ਵੀ ਮਨ ਪਰੇਸ਼ਾਨ ਹੋ ਸਕਦਾ ਹੈ। ਸਵਾਰੀਆਂ ਨੇ ਮਾਤਾ ਦੇ ਆਲੇ ਦੁਆਲੇ ਝੁੰਡ ਬਣਾ ਲਿਆ। ਸਾਰੇ ਮਾਤਾ ਤੋਂ ਪੁੱਛ ਰਹੇ ਸੀ, ਮਾਤਾ ਕੀ ਗੱਲ ਹੋ ਗਈ? ਪਰ ਮਾਤਾ ਕੁਝ ਨਹੀਂ ਬੋਲ ਰਹੀ ਸੀ। ਐਨੇ ਨੂੰ ਕਨੈਕਟਰ ਟਿਕਟਾਂ ਕੱਟਦਾ ਹੋਇਆ ਮਾਤਾ ਦੇ ਕੋਲ ਆਇਆ। ਉਹ ਮਾਤਾ ਨੂੰ ਪੁੱਛਣ ਲੱਗਾ, ਮਾਤਾ ਜੀ, ਤੁਸੀਂ ਰੋ ਕਿਉਂ ਰਹੇ ਹੋ? ਪਰ ਮਾਤਾ ਕੁਝ ਨਾ ਬੋਲੀ। ਫਿਰ ਉਹ ਕਹਿਣ ਲੱਗਿਆ, ਲੱਗਦਾ ਮਾਤਾ ਕੋਲ ਕਿਰਾਏ ਵਾਸਤੇ ਪੈਸੇ ਨਹੀਂ ਹਨ। ਉਹ ਮਾਤਾ ਨੂੰ ਕਹਿੰਦਾ, ਮਾਤਾ ਤੁਸੀਂ ਟੈਨਸ਼ਨ ਨਾ ਲਿਓ, ਇਹ ਬੱਸ ਸਰਕਾਰੀ ਨਹੀਂ, ਇਹ ਪ੍ਰਾਈਵੇਟ ਬੱਸ ਹੈ।
ਜੇ ਤੇਰੇ ਕੋਲ ਪੈਸੇ ਨਹੀਂ ਹਨ ਫਿਰ ਵੀ ਕੋਈ ਗੱਲ ਨਹੀਂ, ਤੂੰ ਮੈਨੂੰ ਆਪਣੇ ਪੁੱਤ ਵਰਗਾ ਸਮਝ, ਤੇਰੀ ਟਿਕਟ ਮੈਂ ਆਪੇ ਕੱਟ ਦਵਾਂਗਾ, ਮੈਂ ਆਪਦੇ ਪੱਲੋਂ ਪੈਸੇ ਪਾ ਦਵਾਂਗਾ, ਪਰ ਤੂੰ ਰੋ ਨਾ। ਪਰ ਮਾਤਾ ਅਜੇ ਵੀ ਚੁੱਪ ਨਹੀਂ ਹੋ ਰਹੀ ਸੀ। ਹੁਣ ਸਮਝ ਨਹੀਂ ਆ ਰਿਹਾ ਸੀ ਕਿ ਮਾਤਾ ਆਖਰ ਰੋ ਕਿਉਂ ਰਹੀ ਹੈ। ਸਾਰੇ ਸਵਾਰੀਆਂ, ਕਨੈਕਟਰ, ਡਰਾਈਵਰ ਸਭ ਨੂੰ ਇਹ ਗੱਲ ਪਤਾ ਲੱਗ ਚੁੱਕੀ ਸੀ। ਸਾਰੇ ਹੈਰਾਨ ਸਨ, ਸਾਰੇ ਰੋਣ ਦਾ ਕਾਰਨ ਜਾਣਨਾ ਚਾਹੁੰਦੇ ਸਨ। ਕਨੈਕਟਰ ਬਾਰ-ਬਾਰ ਮਾਤਾ ਕੋਲ ਪੁੱਛ ਰਿਹਾ ਸੀ, ਮਾਤਾ ਜੀ ਤੁਸੀਂ ਰੋਣ ਦਾ ਕਾਰਨ ਦੱਸੋ, ਆਖਰ ਸਾਨੂੰ ਵੀ ਤਾਂ ਪਤਾ ਲੱਗੇ ਕਿ ਵਜ੍ਹਾ ਕੀ ਹੈ। ਜਦੋਂ ਡਰਾਈਵਰ ਨੂੰ ਇਹ ਗੱਲ ਪਤਾ ਲੱਗੀ ਤਾਂ ਡਰਾਈਵਰ ਨੇ ਬੱਸ ਵਿੱਚ ਚੱਲ ਰਹੇ ਮਿਊਜ਼ਿਕ ਨੂੰ ਬੰਦ ਕਰ ਦਿੱਤਾ। ਪਹਿਲਾਂ ਉਹਦੇ 'ਚ ਗੁਰਬਾਣੀ ਚੱਲ ਰਹੀ ਸੀ, ਹੁਣ ਡੈਕ ਬੰਦ ਹੋ ਗਈ ਸੀ। ਸਾਰੇ ਚੁੱਪਚਾਪ ਮਾਤਾ ਵੱਲ ਦੇਖ ਰਹੇ ਸਨ। ਕਨੈਕਟਰ ਡਰਾਈਵਰ ਕੋਲ ਗਿਆ, ਪਾਣੀ ਵਾਲੀ ਬੋਤਲ ਕੱਢ ਕੇ ਮਾਤਾ ਨੂੰ ਪੀਣ ਵਾਸਤੇ ਪਾਣੀ ਦਿੱਤਾ। ਮਾਤਾ ਨੇ ਪਾਣੀ ਦੀ ਘੁੱਟ ਪੀਤੀ, ਪਰ ਮਾਤਾ ਹਜੇ ਚੁੱਪਚਾਪ ਪਰ ਮਾਤਾ ਹਜੇ ਵੀ ਰੋ ਰਹੀ ਸੀ। ਉਹ ਚੁੱਪ ਹੋਣ ਦਾ ਨਾਂ ਨਹੀਂ ਲੈ ਰਹੀ ਸੀ। ਮਾਤਾ ਨੂੰ ਰੋਂਦਾ ਦੇਖ ਕੇ ਸਭ ਨੂੰ ਦੁੱਖ ਹੋ ਰਿਹਾ ਸੀ। ਹੁਣ ਸਾਰੇ ਜਣੇ ਪਰੇਸ਼ਾਨ ਹੋ ਗਏ ਕਿਉਂਕਿ ਮਾਤਾ ਕੁਝ ਬੋਲ ਵੀ ਨਹੀਂ ਰਹੀ ਸੀ ਤੇ ਕੁਝ ਦੱਸ ਵੀ ਨਹੀਂ ਰਹੀ ਸੀ। ਫਿਰ ਕਨੈਕਟਰ ਨੇ ਉਸ ਮਾਤਾ ਕੋਲ ਉਹਦਾ ਝੋਲਾ ਫੜ ਲਿਆ ਜੋ ਹੱਥਾਂ ਵਿੱਚ ਘੁੱਟ ਕੇ ਫੜੀ ਬੈਠੀ ਸੀ। ਜਿਵੇਂ ਹੀ ਉਸਨੇ ਝੋਲਾ ਖੋਲ੍ਹਿਆ, ਉਹਦੇ ਰੋਂਗਟੇ ਖੜੇ ਹੋ ਗਏ, ਉਹਦੇ ਹੋਸ਼ ਉੱਡ ਗਏ। ਉਸ ਝੋਲੇ ਵਿੱਚ ਐਦਾਂ ਦਾ ਕੁਝ ਨਿਕਲਿਆ ਜੋ ਸਾਰੀਆਂ ਸਵਾਰੀਆਂ ਨੂੰ ਹੈਰਾਨ ਕਰ ਗਿਆ। ਉਹਨਾਂ ਨੇ ਬੱਸ ਉੱਥੇ ਹੀ ਰੋਕ ਲਈ। ਅੱਗੇ ਜੋ ਹੋਇਆ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਉਸ ਝੋਲੇ ਦੀ ਤਸਵੀਰ ਨੇ ਸਭ ਕੁਝ ਬਿਆਨ ਕਰ ਦਿੱਤਾ। ਬੱਸ ਇੱਕ ਸਾਈਡ ਤੇ ਰੋਕ ਬੱਸ ਨੂੰ ਇੱਕ ਸਾਈਡ ਤੇ ਰੋਕ ਕੇ ਲੋਕਾਂ ਨੇ ਮਾਤਾ ਨੂੰ ਚੁੱਪ ਕਰਾਇਆ, ਉਹਦੇ ਤੋਂ ਪੂਰੀ ਸੱਚਾਈ ਜਾਣਨੀ ਚਾਹੀ। ਆਖਰ ਮਾਤਾ ਨੇ ਆਪਣੀ ਚੁੱਪੀ ਤੋੜੀ। ਉਹ ਪਤਾ ਨਹੀਂ ਪਿਛਲੇ ਕਿੰਨੇ ਕੁ ਟਾਈਮ ਤੋਂ ਇਸੇ ਤਰ੍ਹਾਂ ਚੁੱਪਚਾਪ ਰੋ ਰਹੀ ਸੀ। ਉਸਨੇ ਦੱਸਿਆ, ਮੈਂ ਆਪਣੇ ਘਰ ਦੇ ਵਿੱਚ ਸੁਖੀ ਵੱਸਦੀ ਸੀ। ਮੇਰੇ ਪਤੀ ਕੋਲੇ ਪੰਜਾਹ ਕਿੱਲੇ ਜ਼ਮੀਨ ਸੀ। ਮੇਰਾ ਪਤੀ ਸ਼ਹਿਰ ਵਿੱਚ ਇੱਕ ਮੰਨਿਆ ਪਰਮੰਨਿਆ ਵਕੀਲ ਹੈ। ਮੇਰੇ ਪਤੀ ਨੇ ਕਦੇ ਵੀ ਮੇਰੇ ਤੇ ਹੱਥ ਨਹੀਂ ਚੁੱਕਿਆ ਸੀ। ਮੇਰੇ ਪਤੀ ਨੇ ਚਾਰ ਪਲਾਟ ਮੇਰੇ ਨਾਮ ਕਟਵਾਏ ਸੀ, ਪਰ ਕਰੋਨਾ ਦੇ ਵਿੱਚ ਮੇਰੇ ਪਤੀ ਦੀ ਮੌਤ ਹੋ ਗਈ। ਮੇਰੇ ਪਤੀ ਦੀ ਮੌਤ ਤੋਂ ਬਾਅਦ ਮੈਂ ਜਮਾਂ ਹੀ ਇਕੱਲੀ ਹੋ ਗਈ। ਮੇਰੇ ਪੁੱਤ ਪਹਿਲਾਂ ਤਾਂ ਮੇਰੀ ਬਹੁਤ ਦੇਖਭਾਲ ਕਰਿਆ ਕਰਦੇ ਸਨ। ਉਹ ਮੈਨੂੰ ਬੜਾ ਚੰਗਾ ਲੱਗਦਾ ਸੀ। ਇੱਕ ਦਿਨ ਮੇਰਾ ਪੁੱਤ ਰੋਂਦਾ ਹੋਇਆ ਮੇਰੇ ਕੋਲ ਆ ਕੇ ਕਹਿਣ ਲੱਗਾ, ਮਾਂ ਮੈਨੂੰ ਬਿਜ਼ਨਸ ਵਿੱਚ ਬਹੁਤ ਵੱਡਾ ਘਾਟਾ ਪੈ ਗਿਆ, ਮੈਂ ਨਵਾਂ ਬਿਜ਼ਨਸ ਸ਼ੁਰੂ ਕਰਨਾ ਚਾਹੁੰਦਾ ਹਾਂ, ਮੈਨੂੰ ਲੱਗਦਾ ਹੁਣ ਜ਼ਮੀਨ ਵੇਚਣੀ ਪਵੇਗੀ। ਮੈਂ ਕਿਹਾ, ਨਾ ਪੁੱਤ, ਜ਼ਮੀਨ ਨਹੀਂ ਵੇਚਣੀ, ਤੇਰੇ ਪਿਓ ਨੇ ਕਿੰਨੀ ਮਿਹਨਤ ਨਾਲ ਬਣਾਈ ਹੈ। ਫਿਰ ਮੇਰਾ ਪੁੱਤ ਰੋਂਦਾ ਹੋਇਆ ਕਹਿਣ ਲੱਗਾ, ਹੁਣ ਕੀ ਕਰੀਏ ਮਾਂ, ਜਾਂ ਤਾਂ ਆਪਾਂ ਨੂੰ ਪਲਾਟ ਵੇਚਣੇ ਪੈਣਗੇ। ਮੈਂ ਕਿਹਾ, ਚੱਲ ਪੁੱਤ, ਜੇ ਤੂੰ ਸੌਖਾ ਹੁੰਨਾ ਹੈ, ਤੇਰੀ ਜਾਨ ਸੌਖੀ ਹੁੰਦੀ ਹੈ, ਮੇਰੇ ਨਾਮ ਤੇ ਚਾਰ ਪਲਾਟ ਹਨ, ਆਪਾਂ ਉਹ ਪਲਾਟ ਵੇਚ ਦਿੰਦੇ ਹਾਂ। ਮੈਂ ਪੇਪਰਾਂ ਤੇ ਸਾਈਨ ਕਰ ਦਿੱਤੇ। ਮੇਰਾ ਪੁੱਤ ਕਹਿਣ ਲੱਗਾ, ਮਾਂ ਮੈਂ ਚਾਰੇ ਪਲਾਟ ਵੇਚ ਦਿੱਤੇ ਹਨ, ਹੁਣ ਮੇਰਾ ਬਿਜ਼ਨਸ ਠੀਕ ਚੱਲ ਰਿਹਾ ਹੈ, ਹੁਣ ਚਿੰਤਾ ਵਾਲੀ ਕੋਈ ਗੱਲ ਨਹੀਂ। ਇੱਕ ਦਿਨ ਮੈਨੂੰ ਬੈਠੀ ਨੂੰ ਚੱਕਰ ਆਉਣ ਲੱਗੇ। ਮੈਨੂੰ ਹੌਲੀ-ਹੌਲੀ ਚੱਕਰ ਵੱਧਦੇ ਗਏ, ਹੌਲੀ-ਹੌਲੀ ਮੈਂ ਗੱਲਾਂ ਭੁੱਲਣ ਲੱਗੀ। ਇੱਕ ਦਿਨ ਮੇਰੇ ਨੂੰਹ ਪੁੱਤ ਮੈਨੂੰ ਡਾਕਟਰ ਦੇ ਕੋਲ ਲੈ ਗਏ। ਬਾਅਦ ਵਿੱਚ ਮੇਰੇ ਪੁੱਤ ਨੇ ਦੱਸਿਆ, ਮਾਂ ਡਾਕਟਰ ਨੇ ਇੱਕ ਚਿੰਤਾ ਵਾਲੀ ਗੱਲ ਦੱਸੀ ਹੈ। ਉਹਨਾਂ ਨੇ ਕਿਹਾ ਤੁਹਾਡੀ ਮਾਂ ਨੂੰ ਡਿਪਰੈਸ਼ਨ ਹੋ ਗਿਆ ਹੈ, ਇਸ ਲਈ ਇਹ ਗੱਲਾਂ ਭੁੱਲਣ ਲੱਗ ਗਈ ਹੈ, ਚੀਜ਼ਾਂ ਰੱਖ ਕੇ ਭੁੱਲ ਜਾਂਦੀ ਹੈ। ਮਾਂ, ਮੈਂ ਕਹਿੰਦਾ ਸੀ ਜੇਕਰ ਘਰ ਮੇਰੇ ਨਾਂ ਤੇ ਕਰਵਾ ਦੇਵੇਂ ਤਾਂ ਤੂੰ ਟੈਨਸ਼ਨ ਫਰੀ ਹੋ ਜਾਵੇਂਗੀ, ਨਹੀਂ ਤਾਂ ਮਾਂ ਤੈਨੂੰ ਪਤਾ ਹੀ ਹੈ, ਆਖਰ ਨੂੰ ਇਹ ਘਰ ਮੇਰਾ ਹੀ ਹੈ।
ਜੇਕਰ ਤੂੰ ਮੇਰੇ ਨਾਮ ਕਰਵਾ ਦੇਵੇਂਗੀ, ਤੇਰੇ ਸਿਰੋਂ ਇਹ ਬੋਝ ਵੀ ਲਹਿ ਜਾਵੇਗਾ। ਮੈਂ ਵੀ ਸੋਚਿਆ, ਚਲੋ ਕੋਈ ਗੱਲ ਨਹੀਂ, ਮੇਰਾ ਹੀ ਪੁੱਤ ਹੈ, ਇਹ ਘਰ ਮੇਰੇ ਪੁੱਤ ਦਾ ਹੀ ਹੋਣਾ ਹੈ। ਅੰਤ ਨੂੰ ਮੈਂ ਪੁੱਤ ਦੇ ਨਾਮ ਘਰ ਕਰਵਾ ਦਿੱਤਾ, ਪਰ ਮੈਨੂੰ ਨਹੀਂ ਸੀ ਪਤਾ ਉਸ ਘਰ ਦੇ ਵਿੱਚ ਉਸ ਦਿਨ ਮੇਰੀ ਆਖਰੀ ਰਾਤ ਹੋਵੇਗੀ। ਅਗਲੇ ਦਿਨ ਸਵੇਰੇ ਮੇਰੀ ਨੂੰਹ ਨੇ ਮੈਨੂੰ ਚਾਹ ਦਾ ਕੱਪ ਵੀ ਨਾ ਦਿੱਤਾ। ਮੈਂ ਬੜੀਆਂ ਆਵਾਜ਼ਾਂ ਮਾਰੀਆਂ, ਅੱਗੋਂ ਨੂੰਹ ਆ ਕੇ ਕਹਿੰਦੀ, ਸੰਗ ਨਾ ਪਾੜ, ਚੁੱਪਚਾਪ ਕਰਕੇ ਬੈਠੀ ਰਹਿ। ਮੈਂ ਇੰਨਾ ਸੁਣ ਕੇ ਹੈਰਾਨ ਤੇ ਪਰੇਸ਼ਾਨ ਹੋ ਗਈ। ਚੌਵੀ ਘੰਟੇ ਮੰਮੀ ਜੀ ਮੰਮੀ ਜੀ ਕਰਨ ਵਾਲੀ ਨੂੰਹ ਅੱਜ ਮੈਨੂੰ ਬੁੜੀ ਕਹਿ ਕੇ ਬੁਲਾ ਰਹੀ ਸੀ। ਉਹ ਮੈਨੂੰ ਕਹਿ ਰਹੀ ਸੀ, ਕਿਉਂ ਸੰਗ ਪਾੜੀ ਜਾਨੀ ਹੈ? ਮੈਨੂੰ ਪੂਰੀ ਉਮੀਦ ਸੀ ਕਿ ਮੇਰਾ ਮੁੰਡਾ ਇਹਦੀ ਅਕਲ ਟਿਕਾਣੇ ਜ਼ਰੂਰ ਲਿਆਏਗਾ। ਸ਼ਾਮ ਨੂੰ ਜਦੋਂ ਮੇਰਾ ਮੁੰਡਾ ਆਇਆ ਤਾਂ ਮੈਂ ਉਸਨੂੰ ਨੂੰਹ ਦੀ ਸਾਰੀ ਗੱਲ ਦੱਸੀ। ਪੁੱਤ, ਅੱਜ ਤੱਕ ਮੈਂ ਤੁਹਾਨੂੰ ਬੇਟੇ ਤੋਂ ਬਿਨਾਂ ਕੁਝ ਨਹੀਂ ਬੋਲੀ, ਤੁਸੀਂ ਵੀ ਮੈਨੂੰ ਮੰਮੀ ਜੀ ਤੋਂ ਬਗੈਰ ਕਦੇ ਨਹੀਂ ਬੋਲੇ। ਅੱਜ ਤੇਰੀ ਘਰ ਵਾਲੀ ਨੇ ਮੈਨੂੰ ਬੁੜੀ ਕਿਹਾ, ਮੈਨੂੰ ਚਾਹ ਦਾ ਕੱਪ ਵੀ ਨਾ ਦਿੱਤਾ, ਮੈਨੂੰ ਗਾਲਾਂ ਕੱਢੀਆਂ। ਪੁੱਤ, ਮੇਰੀ ਘਰ ਵਿੱਚ ਬਸ ਹੁਣ ਇਹੀ ਇੱਜ਼ਤ ਰਹਿ ਗਈ। ਅੱਗੋਂ ਮੇਰਾ ਪੁੱਤ ਕਹਿਣ ਲੱਗਾ, ਮਾਂ ਜੇਕਰ ਚੁੱਪ ਕਰਕੇ ਰੋਟੀ ਖਾਣੀ ਹੈ ਤਾਂ ਚੁੱਪ ਕਰਕੇ ਰੋਟੀ ਖਾਈ ਜਾ, ਜੇਕਰ ਰੋਟੀ ਨਹੀਂ ਖਾਣੀ ਫਿਰ ਆਪਦਾ ਤੂੰ ਆਪ ਦੇਖ। ਇਹ ਸੁਣ ਕੇ ਮੈਂ ਪਾਣੀ ਪਾਣੀ ਹੋ ਗਈ। ਮੈਨੂੰ ਮੇਰੇ ਪੁੱਤ ਤੋਂ ਇੰਨੀਆਂ ਉਮੀਦਾਂ ਸੀ, ਉਹ ਸਾਰੀਆਂ ਟੁੱਟ ਕੇ ਚੂਰੋ ਚੂਰ ਹੋ ਗਈਆਂ ਸਨ। ਮੈਨੂੰ ਉਹਦੀ ਗੱਲ ਤੇ ਯਕੀਨ ਨਹੀਂ ਹੋ ਰਿਹਾ ਸੀ। ਮੇਰੀ ਜਾਨ ਜੂਨ ਵਾਲਾ ਪੁੱਤ ਆਖਰ ਮੈਨੂੰ ਇਹ ਸਭ ਕਹਿ ਰਿਹਾ ਸੀ। ਅੱਗੋਂ ਮੈਂ ਕਿਹਾ, ਪੁੱਤ ਇਹ ਕੀ ਗੱਲਾਂ ਕਰ ਰਿਹਾ ਹੈ? ਮੇਰੀ ਨੂੰਹ ਕਹਿਣ ਲੱਗੀ, ਇਹ ਸਹੀ ਕਹਿ ਰਿਹਾ ਹੈ, ਤੈਨੂੰ ਦੋ ਟਾਈਮ ਦੀ ਰੋਟੀ ਮਿਲ ਜਾਂਦੀ ਹੈ, ਚੁੱਪ ਕਰਕੇ ਤੇਰੇ ਕੋਲ ਖਾਈ ਨਹੀਂ ਜਾਂਦੀ। ਤੂੰ ਸਾਡੇ ਹਰ ਕੰਮ ਵਿੱਚ ਲੱਤ ਅੜਾਉਂਦੀ ਹੈ, ਹਰ ਵੇਲੇ ਸਾਡੇ ਤੇ ਨਿਗਾਹ ਰੱਖਦੀ ਹੈ, ਕੀ ਕਰਦੇ ਹਾਂ ਤੇ ਕੀ ਨਹੀਂ ਕਰਦੇ। ਤੇਰੇ ਵਾਸਤੇ ਚੌਵੀ ਘੰਟੇ ਤੇਰੀ ਨਿਗਾਹ ਸਾਡੇ ਵਿੱਚ ਹੀ ਰਹਿੰਦੀ ਹੈ। ਤੇਰੀ ਇੰਨੀ ਉਮਰ ਹੋ ਗਈ ਹੈ, ਤੇਥੋਂ ਆਰਾਮ ਨਾਲ ਬੈਠਿਆ ਨਹੀਂ ਜਾਂਦਾ, ਫਿਰ ਵੀ ਤੂੰ ਨਹੀਂ ਟਲਦੀ, ਨਕੋਚਾ ਕਰਦੀ ਰਹਿੰਦੀ ਹੈ। ਨੂੰਹ ਤੇ ਪੁੱਤ ਨੇ ਮੈਨੂੰ ਐਦਾਂ ਦੀਆਂ ਗੱਲਾਂ ਕਹੀਆਂ, ਮੇਰੇ ਸੀਨੇ ਵਿੱਚ ਤੀਰ ਵਾਂਗ ਚੁੱਭ ਗਈਆਂ। ਮੈਂ ਨੂੰਹ ਨੂੰ ਕਿਹਾ, ਵੇਖ ਪੁੱਤ, ਅਸੀਂ ਇਹ ਘਰ-ਬਾਰ ਬਣਾਇਆ ਹੈ, ਜ਼ਮੀਨਾਂ ਜ਼ਿਆਦਾ ਤਾਂ ਬਣਾਈਆਂ ਤੇਰੇ ਬਾਪੂ ਜੀ ਨੇ, ਕਿੰਨੀ ਮਿਹਨਤ ਕੀਤੀ। ਇਹਦਾ ਮਤਲਬ ਇਹ ਨਹੀਂ ਤੁਸੀਂ ਮੈਨੂੰ ਸਭ ਕੁਝ ਲੈ ਕੇ ਤੇ ਮੈਨੂੰ ਜਮਾਂ ਪੁੱਛੋ ਹੀ ਨਾ। ਮੈਂ ਕਿਹਾ, ਉਹ ਤਾਂ ਮੇਰੇ ਤੋਂ ਪਹਿਲਾਂ ਹੀ ਅੱਖਾਂ ਮੀਚ ਗਏ ਹਨ, ਉਹ ਜਿਉਂਦੇ ਹੁੰਦੇ ਤਾਂ ਆਹ ਸੁਣਦੇ ਉਹਨਾਂ ਦੀ ਕੀ ਹਾਲਤ ਹੋਣੀ ਸੀ। ਮੈਂ ਨੂੰਹ ਨੂੰ ਕਿਹਾ, ਕੋਈ ਨਹੀਂ, ਮੈਂ ਤੇਰੇ ਮਾਂ-ਪਿਓ ਨਾਲ ਗੱਲ ਕਰਾਂਗੀ, ਤੁਸੀਂ ਇਸ ਨੂੰ ਕੁਝ ਸਮਝਾਓ, ਇਸ ਨੂੰ ਕੁਝ ਸੰਸਕਾਰ ਦਿਓ। ਮੈਨੂੰ ਇਸ ਤਰ੍ਹਾਂ ਬੋਲਦੀ ਹੈ। ਬਸ ਮੇਰਾ ਐਨੇ ਕਹਿਣ ਦੀ ਦੇਰ ਸੀ, ਉਹ ਮੈਨੂੰ ਇਸ ਤਰ੍ਹਾਂ ਭੱਜ ਕੇ ਆਈ, ਅੱਛਾ ਹੁਣ ਤੂੰ ਮੇਰੇ ਪੇਕਿਆਂ ਲੂਤੀਆਂ ਲਾਵੇਂਗੀ, ਮੇਰੀਆਂ ਸ਼ਿਕਾਇਤਾਂ ਉਹਨਾਂ ਨੂੰ ਕਰੇਂਗੀ। ਮੇਰਾ ਮੁੰਡਾ ਕਹਿ ਰਿਹਾ ਸੀ, ਖਬਰਦਾਰ ਮੇਰੇ ਸਹੁਰਿਆਂ ਦੇ ਨਾਲ ਜੇ ਤੂੰ ਗੱਲ ਵੀ ਕੀਤੀ ਤਾਂ। ਇੱਥੇ ਤਾਂ ਤੂੰ ਘਰੇ ਮੇਰਾ ਜਲੂਸ ਕੱਢ ਹੀ ਰੱਖਿਆ ਹੈ, ਹੁਣ ਮੇਰੇ ਸਹੁਰੇ ਵੀ ਮੇਰਾ ਜਲੂਸ ਨਾ ਕੱਢ ਦੇਵੀਂ, ਫਿਰ ਮੈਥੋਂ ਬੁਰਾ ਕੋਈ ਨਹੀਂ ਹੋਣਾ। ਉਹਨੇ ਮੇਰੇ ਪੁੱਤ ਨੂੰ ਪਤਾ ਨਹੀਂ ਕੀ ਕਿਹਾ, ਮੇਰੇ ਪੁੱਤ ਨੇ ਮੈਨੂੰ ਧੱਕੇ ਮਾਰ-ਮਾਰ ਕੇ ਘਰ ਤੋਂ ਬਾਹਰ ਕੱਢ ਦਿੱਤਾ। ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਮਾੜਾ ਦਿਨ ਸੀ, ਜਿਸ ਦਿਨ ਦੀ ਮੈਂ ਕਦੇ ਉਮੀਦ ਨਹੀਂ ਕੀਤੀ ਸੀ। ਜਿਸ ਨੂੰ ਮੈਂ ਬੜੇ ਲਾਡਾਂ ਨਾਲ ਪਾਲਿਆ ਸੀ, ਜਿਸ ਤੇ ਮੈਂ ਇੰਨਾ ਮਾਣ ਕੀਤਾ, ਇੰਨਾ ਭਰੋਸਾ ਕੀਤਾ, ਆਖਿਰ ਹੀ ਮੈਨੂੰ ਧੱਕੇ ਮਾਰ ਕੇ ਘਰ ਤੋਂ ਬਾਹਰ ਕੱਢ ਦਿੱਤਾ। ਇੱਕ ਮਾਂ ਵਾਸਤੇ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ?
ਮੈਨੂੰ ਉਸ ਦਿਨ ਬਹੁਤ ਜ਼ਿਆਦਾ ਪਛਤਾਵਾ ਹੋਇਆ। ਮੈਂ ਬਹੁਤ ਜ਼ਿਆਦਾ ਰੋਈ। ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ। ਮੈਂ ਆਪਣਾ ਦੁੱਖ ਤੁਹਾਨੂੰ ਸ਼ਬਦਾਂ ਵਿੱਚ ਨਹੀਂ ਦੱਸ ਸਕਦੀ। ਫਿਰ ਮੈਂ ਕਿੰਨੇ ਦਿਨਾਂ ਤੱਕ ਸੜਕਾਂ 'ਤੇ ਰੁਲਦੀ ਰਹੀ। ਮੈਨੂੰ ਇਸ ਤਰੀਕੇ ਨਾਲ ਗਲੀਆਂ ਵਿੱਚ ਭਟਕਦੇ ਹੋਏ ਇੱਕ ਬੰਦੇ ਨੇ ਦੇਖਿਆ ਜੋ ਬਹੁਤ ਹੀ ਭਲਾ ਮਾਨਸ ਸੀ। ਉਸਨੇ ਮੈਨੂੰ ਬੜਾ ਪਿਆਰ ਸਤਿਕਾਰ ਦਿੱਤਾ। ਮੈਨੂੰ ਬਿਰਧ ਆਸ਼ਰਮ ਵਿੱਚ ਛੱਡ ਦਿੱਤਾ। ਪਰ ਪੁੱਤ, ਬਿਰਧ ਆਸ਼ਰਮ ਵਿੱਚ ਮੇਰਾ ਬਿਲਕੁਲ ਮਨ ਨਹੀਂ ਲੱਗਦਾ ਸੀ। ਕਿੱਥੇ ਮੈਂ ਇੱਕ ਵਕੀਲ ਦੇ ਘਰ ਵਾਲੀ ਸੀ। ਮੈਂ ਜ਼ਿੰਦਗੀ ਵਿੱਚ ਸਾਰੀਆਂ ਸੁੱਖ ਸੁਵਿਧਾਵਾਂ ਮਾਣੀਆਂ ਸਨ। ਮੈਂ ਜਦੋਂ ਵਕੀਲ ਸਾਹਿਬ ਦੇ ਨਾਲ ਜਾਂਦੀ ਹੁੰਦੀ ਸੀ, ਸਾਰੇ ਮੈਨੂੰ ਭੈਣ ਜੀ ਭੈਣ ਜੀ ਕਹਿ ਕੇ ਬੁਲਾਉਂਦੇ ਸਨ। ਬਿਰਧ ਆਸ਼ਰਮ ਦੇ ਵਿੱਚ ਮੈਂ ਇੱਕ ਕੋਨੇ ਵਿੱਚ ਪਈ ਰਹਿੰਦੀ ਸੀ। ਮੇਰਾ ਉੱਥੇ ਬਿਲਕੁਲ ਦਿਲ ਨਹੀਂ ਲੱਗਦਾ ਸੀ। ਫਿਰ ਮੈਂ ਬਿਰਧ ਆਸ਼ਰਮ ਦੇ ਵਿੱਚੋਂ ਚੋਰੀ ਭੱਜ ਗਈ, ਕਿਉਂਕਿ ਇੱਕ ਦਿਨ ਉੱਥੇ ਗੇਟ ਉਹ ਖੁੱਲ੍ਹਾ ਛੱਡ ਗਏ ਸਨ। ਮੈਂ ਇਸੇ ਮੌਕੇ ਦੀ ਭਾਲ ਵਿੱਚ ਸੀ। ਫਿਰ ਸਾਰੇ ਪੁੱਛਣ ਲੱਗੇ, ਤੇਰੇ ਝੋਲੇ ਵਿੱਚ ਕੀ ਹੈ? ਇਹ ਫੋਟੋ ਤੂੰ ਕਿਵੇਂ ਪਾਈ ਹੈ ਤੇ ਕਦੋਂ ਪਾਈ ਹੈ? ਕਹਿਣ ਲੱਗੀ, ਪੁੱਤ, ਇਹ ਤਾਂ ਹਰ ਵੇਲੇ ਮੇਰੇ ਨਾਲ ਹੀ ਰਹਿੰਦੀ ਹੈ। ਇਹ ਮੇਰੇ ਪਤੀ ਦੀ ਫੋਟੋ ਹੈ। ਜਦੋਂ ਮੇਰੇ ਨੂੰਹ ਪੁੱਤ ਨੇ ਮੈਨੂੰ ਘਰ ਤੋਂ ਬਾਹਰ ਕੱਢਿਆ ਸੀ, ਇਹ ਕੰਧ ਉੱਤੇ ਤਸਵੀਰ ਲੱਗੀ ਹੋਈ ਸੀ, ਕਿਉਂਕਿ ਮੈਂ ਆਪਣੇ ਪਤੀ ਨੂੰ ਆਪਣੇ ਤੋਂ ਅਲੱਗ ਨਹੀਂ ਕਰਨਾ ਚਾਹੁੰਦੀ ਸੀ। ਮੈਂ ਹਰ ਵੇਲੇ ਪਰਛਾਵੇਂ ਦੀ ਤਰ੍ਹਾਂ ਇਸ ਫੋਟੋ ਨੂੰ ਆਪਣੇ ਨਾਲ ਰੱਖਦੀ ਹਾਂ। ਉਸੇ ਤਸਵੀਰ ਨੂੰ ਦੇਖ ਕੇ ਸਾਰੇ ਬੱਸ ਦੀਆਂ ਸਵਾਰੀਆਂ ਨੇ ਕਨੈਕਟਰ ਦੇ ਰੋਂਗਟੇ ਖੜ੍ਹੇ ਕਰ ਦਿੱਤੇ, ਕਿਉਂਕਿ ਉਹ ਸ਼ਹਿਰ ਦਾ ਮੰਨਿਆ ਪਰਮੰਨਿਆ ਵਕੀਲ ਸੀ। ਉਸ ਨੂੰ ਸਾਰੇ ਚੰਗੀ ਤਰ੍ਹਾਂ ਜਾਣਦੇ ਸਨ। ਉਸ ਨੂੰ ਦੇਖ ਕੇ ਸਾਰਿਆਂ ਦੇ ਹੋਸ਼ ਉੱਡ ਗਏ ਸੀ। ਐਨੇ ਮੰਨੇ ਪਰਮੰਨੇ ਵਕੀਲ ਦੀ ਘਰਵਾਲੀ ਦੇ ਐਦਾਂ ਦੀ ਹਾਲਤ ਤਾਂ ਕਰਕੇ ਸਭ ਹੈਰਾਨ ਰਹਿ ਗਏ। ਇਹ ਵਕੀਲ ਦਾ ਨਾਮ ਇਸ ਵਾਸਤੇ ਮਸ਼ਹੂਰ ਸੀ ਕਿਉਂਕਿ ਉਹ ਵਕੀਲ ਕਿਸੇ ਬੰਦੇ ਕੋਲੋਂ ਪੈਸਾ ਨਹੀਂ ਲੈਂਦਾ ਸੀ। ਉਹ ਗਰੀਬਾਂ ਦੀ ਬਹੁਤ ਜ਼ਿਆਦਾ ਮਦਦ ਕਰਦਾ ਸੀ। ਉਹਨਾਂ ਦੇ ਸਾਰੇ ਕੇਸ ਫ੍ਰੀ ਵਿੱਚ ਲੜਦਾ ਸੀ। ਕਈ ਨਿਰਦੋਸ਼ਾਂ ਨੂੰ ਉਹਨੇ ਨਿਆਂ ਦਿਵਾਇਆ ਸੀ। ਕਈਆਂ ਨੂੰ ਜੇਲ੍ਹ ਚੋਂ ਬਾਹਰ ਕਢਵਾਇਆ ਸੀ। ਦੋਸ਼ੀਆਂ ਨੂੰ ਸਜ਼ਾ ਦਵਾਈ ਸੀ। ਐਨੇ ਮੰਨੇ ਪਰਮੰਨੇ ਵਕੀਲ ਦੀ ਘਰਵਾਲੀ ਏਦਾਂ ਦੀ ਹਾਲਤ ਵਿੱਚ ਬੱਸ ਵਿੱਚ ਬੈਠੀ, ਕਈ ਬੰਦਿਆਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਬੱਸ ਦਾ ਡਰਾਈਵਰ ਕਹਿਣ ਲੱਗਾ, ਆਪਾਂ ਨੂੰ ਮਾਤਾ ਦੇ ਘਰ ਤੱਕ ਜਾਣਾ ਚਾਹੀਦਾ ਹੈ, ਸਵਾਰੀਆਂ ਨੂੰ ਹੋਰ ਬੱਸ ਤੇ ਚੜ੍ਹਾ ਦਿੱਤਾ ਜਾਵੇ। ਡਰਾਈਵਰ ਨੇ ਬੱਸ ਉੱਥੇ ਹੀ ਲਾ ਦਿੱਤੀ। ਉਹਦਾ ਵੀ ਕਾਲਜਾ ਮੂੰਹ ਨੂੰ ਆ ਗਿਆ ਸੀ। ਉਹ ਸੋਚਣ ਲੱਗਾ ਸੀ, ਜੇ ਇਸ ਤਰ੍ਹਾਂ ਮੇਰੀ ਮਾਂ ਹੁੰਦੀ ਤਾਂ ਮੈਂ ਕੁਝ ਨਹੀਂ ਕਰਦਾ। ਇਹੀ ਸੋਚ ਕੇ ਉਹ ਮਾਤਾ ਵਾਸਤੇ ਬਹੁਤ ਕੁਝ ਕਰਨਾ ਚਾਹੁੰਦਾ ਸੀ। ਡਰਾਈਵਰ ਤੇ ਕਨੈਕਟਰ ਨੇ ਗੱਡੀ ਕਿਰਾਏ ਤੇ ਕਰਵਾਈ, ਉਹ ਵੀ ਆਪਣੇ ਖਰਚੇ ਤੇ। ਉਹ ਮਾਤਾ ਨੂੰ ਉਹਦੇ ਨਾਲ ਬਿਠਾ ਕੇ ਉਹਦੇ ਘਰ ਲੈ ਗਏ। ਉਹਨਾਂ ਨਾਲ ਉਸਦਾ ਬੱਸ ਵਿੱਚ ਬੈਠਾ ਉਹ ਸਿਪਾਹੀ ਵੀ ਸੀ ਜੋ ਬੱਸ ਵਿੱਚ ਸਫ਼ਰ ਕਰ ਰਿਹਾ ਸੀ। ਅੱਗੇ ਜਦੋਂ ਘਰ ਵਿੱਚ ਗਏ ਤਾਂ ਘਰ ਵਿੱਚ ਇੱਕ ਕਿੱਟੀ ਪਾਰਟੀ ਚੱਲ ਰਹੀ ਸੀ, ਯਾਨੀ ਕਿ ਨੂੰਹ ਦੀਆਂ ਸਹੇਲੀਆਂ ਇੱਕ ਪਾਰਟੀ ਕਰ ਰਹੀਆਂ ਸਨ। ਉਹਦੀਆਂ ਬਹੁਤ ਸਾਰੀਆਂ ਸਹੇਲੀਆਂ ਆਈਆਂ ਹੋਈਆਂ ਸੀ। ਉਹਦਾ ਪੁੱਤ ਕਿਤੇ ਘੁੰਮਣ ਗਿਆ ਹੋਇਆ ਸੀ ਆਪਣੇ ਯਾਰਾਂ ਦੋਸਤਾਂ ਦੇ ਨਾਲ। ਜਦੋਂ ਨੂੰਹ ਨੇ ਮਾਤਾ ਨੂੰ ਘਰੇ ਦੇਖਿਆ ਤਾਂ ਉਹਦੀ ਨੂੰਹ ਫਿਰ ਬੋਲਣ ਲੱਗ ਪਈ, ਪਰ ਡਰਾਈਵਰ ਤੇ ਕਨੈਕਟਰ ਕਹਿਣ ਲੱਗੇ, ਖਬਰਦਾਰ ਭੈਣ ਜੀ, ਜੇਕਰ ਮਾਤਾ ਨੂੰ ਕੁਝ ਕਿਹਾ ਤਾਂ, ਇਹ ਘਰ ਦੀ ਮਾਲਕਣ ਹੈ। ਪਰ ਨੂੰਹ ਕਹਿਣ ਲੱਗੀ, ਇਹ ਨਹੀਂ, ਇਹ ਘਰ ਸਾਡਾ ਹੈ। ਐਨੇ ਨੂੰ ਉੱਥੇ ਪੁਲਿਸ ਆ ਗਈ, ਜਿਸ ਨੂੰ ਡਰਾਈਵਰ ਅਤੇ ਕਨੈਕਟਰ ਨੇ ਪਹਿਲਾਂ ਹੀ ਫੋਨ ਕਰਕੇ ਬੁਲਾ ਲਿਆ ਸੀ। ਪੁਲਿਸ ਨੇ ਆ ਕੇ ਪੁੱਛਿਆ, ਕੀ ਗੱਲ ਹੈ, ਕੀ ਰੌਲਾ ਪਾਇਆ ਹੈ? ਤਾਂ ਮਾਤਾ ਜੀ ਨੇ ਸਾਰੀ ਗੱਲ ਦੱਸ ਦਿੱਤੀ। ਅੱਗੋਂ ਉਸ ਦੀ ਨੂੰਹ ਕਹਿਣ ਲੱਗੀ, ਇਹ ਘਰ ਮੇਰਾ ਹੈ, ਇਹ ਘਰ ਮੇਰੇ ਪਤੀ ਦੇ ਨਾਮ ਤੇ ਹੈ। ਅਸੀਂ ਇਸ ਬੁੱਢੀ ਔਰਤ ਨੂੰ ਕਦੋਂ ਦਾ ਘਰ ਤੋਂ ਬਾਹਰ ਕੱਢ ਚੁੱਕੇ ਹਾਂ। ਪਰ ਮਾਤਾ ਕਹਿਣ ਲੱਗੀ, ਆਹ ਵੇਖੋ, ਮੈਂ ਵਸੀਅਤ ਬਦਲ ਦਿੱਤੀ ਹੈ, ਘਰ ਤੋਂ ਆਉਣ ਤੋਂ ਪਹਿਲਾਂ ਹੀ ਮਾਤਾ ਜੀ ਨੇ ਉਹ ਵਸੀਅਤ ਬਦਲ ਦਿੱਤੀ ਸੀ, ਕਿਉਂਕਿ ਉਹ ਇੱਕ ਵਕੀਲ ਦੇ ਘਰ ਵਾਲੀ ਸੀ। ਉਸ ਨੂੰ ਵਕੀਲ ਦੇ ਦਾਅ ਪੇਚ ਚੰਗੀ ਤਰ੍ਹਾਂ ਆਉਂਦੇ ਸੀ ਅਤੇ ਸਾਰੇ ਵਕੀਲ ਮਾਤਾ ਨੂੰ ਜਾਣਦੇ ਸੀ। ਇਸ ਕਰਕੇ ਬਾਕੀ ਵਕੀਲਾਂ ਨੇ ਵੀ ਉਸ ਮਾਤਾ ਦੀ ਬਹੁਤ ਜ਼ਿਆਦਾ ਮਦਦ ਕੀਤੀ। ਡਰਾਈਵਰ ਤੇ ਕਨੈਕਟਰ ਨੇ ਮਾਤਾ ਜੀ ਦੀ ਮਦਦ ਕੀਤੀ। ਜਦੋਂ ਪੁਲਿਸ ਵਾਲਿਆਂ ਨੇ ਨਵੀਂ ਵਸੀਅਤ ਦੇਖੀ, ਉਹਨਾਂ ਨੇ ਮਾਤਾ ਜੀ ਦੀ ਨੂੰਹ ਨੂੰ ਕਿਹਾ, ਹੁਣ ਇਸ ਘਰ ਤੋਂ ਤੁਹਾਡਾ ਕੋਈ ਲੈਣਾ ਦੇਣਾ ਨਹੀਂ ਹੈ, ਇਹ ਘਰ ਮਾਤਾ ਜੀ ਦਾ ਹੈ। ਮਾਤਾ ਜੀ ਨੇ ਸਾਰੀ ਜ਼ਮੀਨ ਆਪਣੇ ਨਾਮ ਕਰਵਾ ਰੱਖੀ ਸੀ, ਕਿਉਂਕਿ ਪਹਿਲਾਂ ਹੀ ਵਕੀਲ ਨੇ ਜ਼ਮੀਨ ਆਪਣੀ ਘਰਵਾਲੀ ਦੇ ਨਾਮ ਹੀ ਕਰਵਾਈ ਸੀ, ਪਰ ਮਾਤਾ ਨੇ ਮੁੰਡੇ ਦੇ ਨਾਂ ਕਰਵਾ ਦਿੱਤੀ ਸੀ। ਹੁਣ ਮਾਤਾ ਨੇ ਆਪਣੀ ਵਸੀਅਤ ਫਿਰ ਵਾਪਸ ਆਪਣੇ ਨਾਮ ਕਰਵਾ ਲਈ। ਮਾਤਾ ਨੇ ਕਿਹਾ, ਇਹ ਜ਼ਮੀਨ ਵੀ ਮੇਰੀ ਹੈ, ਆਪਣੇ ਨਾਮ ਤੇ ਹੀ ਰੱਖਾਂਗੀ। ਮੇਰੇ ਨੂੰਹ ਪੁੱਤ ਮੇਰੀ ਸੇਵਾ ਨਹੀਂ ਕਰਦੇ। ਜਦੋਂ ਅਗਲੇ ਦਿਨ ਪੁੱਤ ਘੁੰਮ ਫਿਰ ਕੇ ਵਾਪਸ ਘਰੇ ਆਇਆ ਤਾਂ ਦੇਖ ਕੇ ਉਹਦੇ ਰੋਂਗਟੇ ਖੜੇ ਹੋ ਗਏ। ਉਹਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਉਹਦੀ ਰੂਹ ਕੰਬ ਗਈ। ਘਰ ਦੇ ਵਿੱਚ ਕੱਲੀ ਮਾਤਾ ਬੈਠੀ ਸੀ, ਨੂੰਹ ਨਹੀਂ ਦਿਖ ਰਹੀ ਸੀ। ਉਹ ਪੁੱਛਣ ਲੱਗਿਆ, ਮੇਰੀ ਘਰਵਾਲੀ ਕਿੱਥੇ ਹੈ? ਤਾਂ ਮਾਤਾ ਨੇ ਪੁੱਠਾ ਹੱਥ ਮਾਰ ਦਿੱਤਾ, ਮੈਨੂੰ ਨਹੀਂ ਪਤਾ ਕਿੱਥੇ ਹੈ, ਜਿੱਧਰੋਂ ਆਈ ਸੀ ਉੱਧਰ ਹੀ ਚਲੀ ਗਈ। ਇਹ ਕਹਿੰਦੇ ਹੋਏ ਮਾਤਾ ਦਾ ਅੰਦਰੋਂ ਦਿਲ ਰੋ ਰਿਹਾ ਸੀ, ਪਰ ਉਸਨੇ ਤਕੜਾ ਦਿਲ ਕਰਕੇ ਕਿਹਾ, ਕਿਉਂਕਿ ਮੁੰਡੇ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਸੀ। ਜੇ ਉਹ ਮੁੰਡੇ ਨਾਲ ਹੁਣ ਵੀ ਲਾਡ ਪਿਆਰ ਨਾਲ ਪੇਸ਼ ਆਉਂਦੀ ਤਾਂ ਸਮਾਜ ਵਿੱਚ ਗਲਤ ਸੁਨੇਹਾ ਆ ਜਾਂਦਾ। ਮਾਂ ਦੇ ਮੂੰਹ ਤੋਂ ਐਦਾਂ ਦੀਆਂ ਗੱਲਾਂ ਸੁਣ ਕੇ ਪੁੱਤ ਹੱਕਾ ਬੱਕਾ ਰਹਿ ਗਿਆ। ਜਦੋਂ ਉਸਨੂੰ ਸਾਰੀ ਕਹਾਣੀ ਦਾ ਪਤਾ ਲੱਗਿਆ, ਉਹ ਨਾਲ ਦੀ ਨਾਲ ਉੱਥੋਂ ਭੱਜ ਗਿਆ। ਹੁਣ ਮਾਤਾ ਜੀ ਨੇ ਆਪਣੇ ਘਰ ਵਿੱਚ ਬੇਸਹਾਰਾ ਲੋਕਾਂ ਨੂੰ ਰੱਖਣਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਚਾਰ ਪੰਜ ਔਰਤਾਂ ਉਸ ਘਰ ਵਿੱਚ ਰਹਿਣ ਲੱਗੀਆਂ। ਕੋਈ ਕੱਪੜੇ ਧੋਣ ਵਾਲੀ ਸੀ, ਕੋਈ ਖਾਣਾ ਬਣਾਉਣ ਵਾਲੀ ਸੀ, ਕੋਈ ਕਢਾਈ ਦਾ ਕੰਮ ਕਰਦੀ ਸੀ। ਕਈ ਹੋਰ ਔਰਤਾਂ ਵੀ ਸਨ ਜੋ ਘਰ ਤੋਂ ਸਤਾਈਆਂ ਹੋਈਆਂ ਸਨ, ਜਿਨ੍ਹਾਂ ਦੇ ਬੱਚਿਆਂ ਨੇ ਆਪਣੇ ਮਾਪਿਆਂ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਸੀ। ਉਹ ਸਾਰੇ ਉੱਥੇ ਆ ਕੇ ਰਹਿਣ ਲੱਗੇ। ਇਸ ਤਰ੍ਹਾਂ ਰਲ ਮਿਲ ਕੇ ਸਾਰੇ ਘਰ ਦੇ ਕੰਮ ਵੀ ਹੋ ਜਾਂਦੇ ਸਨ। ਮਾਤਾ ਦਾ ਜੀਅ ਵੀ ਲੱਗਿਆ ਰਹਿੰਦਾ ਸੀ, ਕਿਉਂਕਿ ਬਿਰਧ ਆਸ਼ਰਮ ਦੇ ਵਿੱਚ ਉਸਦਾ ਜੀਅ ਨਹੀਂ ਲੱਗਦਾ ਸੀ। ਇਸ ਘਰ ਦੇ ਵਿੱਚ ਉਸਦੇ ਪਤੀ ਦੀਆਂ ਯਾਦਾਂ ਵੱਸਦੀਆਂ ਸਨ, ਇਸ ਲਈ ਇਸ ਘਰ ਦੇ ਵਿੱਚ ਉਸਦਾ ਬਹੁਤ ਮਨ ਲੱਗਦਾ ਸੀ। ਬੇਸਹਾਰਾ ਔਰਤਾਂ ਨੂੰ ਆਪਣੇ ਘਰ ਵਿੱਚ ਰੱਖਦੀ। ਆਪਣੇ ਨੂੰਹ ਪੁੱਤ ਨੂੰ ਉਹਨੇ ਕਹਿ ਦਿੱਤਾ ਸੀ, ਆਪਣਾ ਕਮਾਓ ਤੇ ਆਪਣਾ ਖਾਓ, ਹੁਣ ਮੈਂ ਤੁਹਾਨੂੰ ਫੁੱਟੀ ਕੌੜੀ ਵੀ ਨਹੀਂ ਦੇਵਾਂਗੀ। ਜੇ ਤੁਸੀਂ ਮੇਰਾ ਨਹੀਂ ਕਰਦੇ, ਮੈਂ ਤੁਹਾਡਾ ਕਿਉਂ ਕਰਾਂਗੀ? ਬੇਸ਼ੱਕ ਮਾਂ-ਬਾਪ ਆਪਣੀ ਔਲਾਦ ਲਈ ਬਹੁਤ ਕੁਝ ਕਰਦੇ ਹਨ, ਬਸ ਆਹੀ ਉਮੀਦ ਹੁੰਦੀ ਹੈ ਕਿ ਉਹਨਾਂ ਨੂੰ ਬੁੱਢੇ ਵੇਲੇ ਮਾਂ-ਪਿਓ ਨੂੰ ਬੱਚੇ ਪਾਲਣਗੇ, ਉਹਨਾਂ ਨੂੰ ਸਹਾਰਾ ਦੇਣਗੇ। ਕੋਈ ਵੀ ਮਾਂ-ਪਿਓ ਬੱਚਿਆਂ ਤੋਂ ਇਹ ਉਮੀਦ ਨਹੀਂ ਕਰਦਾ ਕਿ ਉਹ ਉਸ ਨੂੰ ਧੱਕੇ ਮਾਰ ਕੇ ਘਰ ਤੋਂ ਬਾਹਰ ਕੱਢ ਦੇਵੇ। ਫਿਰ ਉੱਥੇ ਮਾਂ-ਪਿਓ ਵੀ ਆਪਣਾ ਦਿਲ ਪੱਥਰ ਕਰਕੇ ਔਲਾਦ ਨੂੰ ਮੂੰਹ ਤੋੜ ਜਵਾਬ ਦਿੰਦੇ ਹਨ। ਦੇਣਾ ਵੀ ਚਾਹੀਦਾ ਹੈ, ਇਹੋ ਜਿਹੀ ਔਲਾਦ ਨਾਲੋਂ ਤਾਂ ਬੰਦਾ ਐਵੇਂ ਹੀ ਚੰਗਾ, ਜਿਹੜੀਆਂ ਸਾਰੀਆਂ ਧਨ ਦੌਲਤ ਲੈ ਕੇ ਬੁੱਢੇ ਮਾਪਿਆਂ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੰਦੇ ਹਨ। ਜੇਕਰ ਕਨੈਕਟਰ ਅਤੇ ਡਰਾਈਵਰ ਨੇ ਮਾਤਾ ਦਾ ਸਾਥ ਨਾ ਦਿੱਤਾ ਹੁੰਦਾ ਤਾਂ ਸ਼ਾਇਦ ਸਾਰੀ ਉਮਰ ਮਾਤਾ ਸੜਕਾਂ ਤੇ ਰੁਲਦੀ ਰਹਿੰਦੀ। ਕਿਤੇ ਨਾ ਕਿਤੇ ਇੱਕ ਦਿਨ ਉਸਨੇ ਆਪਣੇ ਪ੍ਰਾਣ ਤਿਆਗ ਦੇਣੇ ਸੀ। ਉਹਨਾਂ ਨੇ ਇਨਸਾਨੀਅਤ ਦਿਖਾਈ ਤੇ ਬੁੱਢੀ ਮਾਤਾ ਦਾ ਸਾਥ ਦਿੱਤਾ। ਹੁਣ ਮਾਤਾ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹੈ, ਆਖਦੀ ਹੈ, ਪੁੱਤ ਮੈਨੂੰ ਮਿਲ ਕੇ ਜਾਂਦੇ ਰਿਹਾ ਕਰੋ। ਕਨੈਕਟਰ ਤੇ ਡਰਾਈਵਰ ਅਤੇ ਬੱਸ ਵਿੱਚ ਕਈ ਹੋਰ ਬੈਠੀਆਂ ਸਵਾਰੀਆਂ ਨੂੰ ਜਦੋਂ ਵੀ ਟਾਈਮ ਲੱਗਦਾ ਹੈ, ਮਾਤਾ ਕੋਲ ਆ ਕੇ ਮਿਲ ਕੇ ਜਾਂਦੇ ਹਨ। ਕਨੈਕਟਰ ਅਤੇ ਡਰਾਈਵਰ ਬਾਕੀ ਲੋਕ ਮਾਤਾ ਨੂੰ ਕਹਿ ਕੇ ਗਏ ਸੀ, ਕਦੇ ਵੀ ਸਾਡੀ ਲੋੜ ਹੋਵੇ, ਕਦੇ ਕੋਈ ਸਹਾਇਤਾ ਦੀ ਲੋੜ ਹੋਵੇ ਤਾਂ ਬੇਝਿਜਕ ਤੁਸੀਂ ਸਾਨੂੰ ਦੱਸਣਾ, ਕਿਉਂਕਿ ਮਾਤਾ ਦੇ ਕੋਲ ਬਹੁਤ ਜ਼ਮੀਨ ਹੈ, ਬਹੁਤ ਪੈਸੇ। ਉਹ ਹੁਣ ਗਰੀਬ ਲੋਕਾਂ ਦੀ ਬਹੁਤ ਜ਼ਿਆਦਾ ਸੇਵਾ ਕਰਦੀ ਸੀ, ਉਹਨਾਂ ਦੀ ਮਦਦ ਕਰਦੀ ਸੀ। ਉਹਨਾਂ ਨੇ ਆਪਣੇ ਨੂੰਹ ਪੁੱਤ ਦਾ ਚਿਹਰਾ ਤੱਕ ਨਹੀਂ ਦੇਖਿਆ। ਜਦੋਂ ਪੁੱਤ ਨੂੰ ਉੱਥੋਂ ਝਿੜਕਾਂ ਮਾਰ ਕੇ ਮਾਤਾ ਨੇ ਬਾਹਰ ਕੱਢ ਦਿੱਤਾ, ਉਹ ਭੱਜਾ ਭੱਜਾ ਆਪਣੀ ਵਹੁਟੀ ਦੇ ਕੋਲ ਗਿਆ। ਉਹ ਆਪਣੇ ਪੇਕੇ ਬੈਠੀ ਸੀ। ਜਦੋਂ ਉਸਦੇ ਸਹੁਰੇ ਨੇ ਸਾਰੀ ਗੱਲ ਸੁਣੀ, ਉਹਨਾਂ ਨੇ ਕੁੜੀ ਭੇਜਣ ਤੋਂ ਨਾ ਕਰ ਦਿੱਤੀ। ਤੇਰੇ ਕੋਲ ਤਾਂ ਫੁੱਟੀ ਕੌੜੀ ਤੱਕ ਨਹੀਂ, ਕੁੜੀ ਭੁੱਖੀ ਥੋੜੀ ਮਾਰਨੀ ਹੈ। ਇਹ ਗੱਲਾਂ ਸੁਣ ਕੇ ਉਸਨੇ ਆਪਣੇ ਸਹੁਰੇ ਦੀਆਂ ਬੜੀਆਂ ਮਿੰਨਤਾਂ ਤੇ ਤਰਲੇ ਕੀਤੇ, ਪਰ ਉਸਦਾ ਸਹੁਰਾ ਨਹੀਂ ਮੰਨਿਆ। ਫਿਰ ਉਹ ਆਪਦੀ ਘਰਵਾਲੀ ਨੂੰ ਕਹਿਣ ਲੱਗਿਆ, ਤੇਰੇ ਪਿੱਛੇ ਮੈਂ ਆਪਦੇ ਮਾਂ-ਪਿਓ ਛੱਡ ਦਿੱਤੇ ਤੇ ਤੂੰ ਹੁਣ ਮੇਰੇ ਨਾਲ ਰਹਿ, ਆਪਾਂ ਕਮਰਾ ਕਿਰਾਏ ਤੇ ਲੈ ਕੇ ਰਹਿਣ ਲੱਗ ਜਾਵਾਂਗੇ। ਪਰ ਉਸਨੇ ਇੱਕ ਨਾ ਮੰਨੀ। ਉਸਨੂੰ ਪਤਾ ਸੀ ਕਿ ਉਸਦੇ ਪਤੀ ਦੇ ਨਾਂ ਤੇ ਬਹੁਤ ਜ਼ਿਆਦਾ ਜ਼ਮੀਨ ਜਾਇਦਾਦ ਹੈ, ਬੁੱਢੇ ਮਾਪੇ ਮਰ ਜਾਣਗੇ ਤਾਂ ਉਸਨੂੰ ਅਸੀਂ ਘਰ ਤੋਂ ਬਾਹਰ ਕੱਢ ਦੇਵਾਂਗੇ, ਤਾਂ ਅਸੀਂ ਆਰਾਮ ਨਾਲ ਜ਼ਿੰਦਗੀ ਲੰਘਾਵਾਂਗੇ। ਪਰ ਇੱਥੇ ਉਹ ਹੋਇਆ ਉਲਟਾ, ਕਿਉਂਕਿ ਉਹ ਦੌਲਤ ਨਾਲ ਪਿਆਰ ਕਰਦੀ ਸੀ, ਇਸ ਕਰਕੇ ਉਸਨੇ ਉਸ ਨਾਲ ਜਾਣ ਤੋਂ ਮਨਾ ਕਰ ਦਿੱਤਾ। ਹੁਣ ਮਾਤਾ ਦੇ ਮੁੰਡੇ ਨੂੰ ਵੀ ਸਾਰੀ ਸੱਚਾਈ ਪਤਾ ਲੱਗ ਗਈ ਸੀ। ਉਹ ਬਹੁਤ ਜ਼ਿਆਦਾ ਮਾਯੂਸ ਹੋ ਕੇ ਵਾਪਸ ਆ ਕੇ ਆਪਣੀ ਮਾਂ ਦੀਆਂ ਮਿੰਨਤਾਂ ਕਰਨ ਲੱਗਿਆ, ਪਰ ਮਾਂ ਨੇ ਬਹੁਤ ਤਕੜਾ ਦਿਲ ਕਰਕੇ ਉਸਨੇ ਆਪਣੇ ਪੁੱਤ ਨੂੰ ਮੂੰਹ ਨਹੀਂ ਲਾਇਆ, ਉਸਨੂੰ ਘਰ ਤੋਂ ਕੱਢ ਦਿੱਤਾ। ਉਹ ਉਦਾਸ ਜਿਹਾ ਹੋ ਕੇ ਘਰੋਂ ਕਿਤੇ ਦੂਰ ਜਾ ਕੇ ਆਪਣਾ ਕੰਮ ਕਰਨ ਲੱਗਾ। ਇਸੇ ਤਰ੍ਹਾਂ ਹੌਲੀ-ਹੌਲੀ ਦਿਨ ਲੰਘਦੇ ਗਏ। ਇੱਧਰੋਂ ਉਸ ਮੁੰਡੇ ਦੀ ਘਰਵਾਲੀ ਸੀ ਜਿਹੜੀ, ਉਸਦਾ ਉਸਦੇ ਮਾਪੇ ਦੁਬਾਰਾ ਵਿਆਹ ਕਰਨਾ ਚਾਹੁੰਦੇ ਸੀ। ਉਹਨਾਂ ਨੇ ਉਸ ਵਾਸਤੇ ਵਧੀਆ ਮੁੰਡਾ ਲੱਭਿਆ ਤੇ ਉਸਦਾ ਦੁਬਾਰੇ ਵਿਆਹ ਕਰ ਦਿੱਤਾ। ਇੱਕ ਸਾਲ ਤੱਕ ਤਾਂ ਉਹ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਦੇ ਘਰ ਵਿੱਚ ਰਹੀ, ਪਰ ਉਹਦਾ ਪਤੀ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ। ਉਹ ਹਮੇਸ਼ਾ ਸ਼ਰਾਬ ਪੀ ਕੇ ਆਉਂਦਾ ਸੀ। ਪਹਿਲਾਂ ਇਹ ਗੱਲ ਉਹਨਾਂ ਨੂੰ ਨਹੀਂ ਪਤਾ ਸੀ। ਹੌਲੀ-ਹੌਲੀ ਇਹ ਭੇਤ ਉਹਨਾਂ ਸਾਹਮਣੇ ਖੁੱਲਦਾ ਗਿਆ। ਹੁਣ ਉਹ ਵੀ ਬਹੁਤ ਜ਼ਿਆਦਾ ਦੁਖੀ ਹੋ ਗਈ ਸੀ। ਉਸ ਨੂੰ ਉਸਦੇ ਕਰਮਾਂ ਦਾ ਫਲ ਮਿਲਣਾ ਸ਼ੁਰੂ ਹੋ ਗਿਆ ਸੀ, ਤਾਂ ਕਰਕੇ ਉਸ ਨੂੰ ਆਪਦੇ ਸਾਰੇ ਪਾਪ ਯਾਦ ਆਉਣ ਲੱਗੇ ਸੀ। ਉਸਨੇ ਕਿਸ ਤਰ੍ਹਾਂ ਬੁੱਢੀ ਮਾਤਾ ਦੇ ਨਾਲ ਅਨਿਆਏ ਕੀਤਾ ਸੀ, ਉਸ ਨੂੰ ਧੱਕੇ ਮਾਰ ਕੇ ਘਰ ਤੋਂ ਕੱਢਿਆ ਸੀ। ਹੁਣ ਉਹ ਰੱਬ ਅੱਗੇ ਮਾਫੀ ਦੀਆਂ ਅਰਦਾਸਾਂ ਕਰਦੀ ਸੀ। ਉਹ ਚਾਹੁੰਦੀ ਸੀ ਉਹ ਆਪਣੀ ਪੁਰਾਣੀ ਸੱਸ ਕੋਲੇ ਜਾ ਕੇ ਮਾਫੀ ਮੰਗੇ, ਪਰ ਉਸਦੀ ਹਿੰਮਤ ਨਹੀਂ ਹੁੰਦੀ ਸੀ। ਉਹ ਕਿਹੜੇ ਮੂੰਹ ਨਾਲ ਉੱਥੇ ਜਾਏ? ਕਿਸ ਤਰ੍ਹਾਂ ਉਹ ਪਛਤਾਵੇ ਦੀ ਅੱਗ ਵਿੱਚ ਹਰ ਰੋਜ਼ ਮੱਚਦੀ ਸੀ। ਦੋਸਤੋ, ਕਰਮਾਂ ਦਾ ਫਲ ਕਿਤੇ ਨਹੀਂ ਜਾਂਦਾ, ਆਪਾਂ ਨੂੰ ਇਸੇ ਜਨਮ ਵਿੱਚ ਭੋਗਣਾ ਪੈਂਦਾ ਹੈ। ਜੇ ਤੁਸੀਂ ਕਿਸੇ ਦਾ ਚੰਗਾ ਕਰੋਗੇ ਤਾਂ ਤੁਹਾਡਾ ਚੰਗਾ ਜ਼ਰੂਰ ਹੋਵੇਗਾ, ਚੰਗਿਆਈ ਕਿਤੇ ਨਹੀਂ ਜਾਂਦੀ। ਜੇ ਤੁਸੀਂ ਕਿਸੇ ਦਾ ਮਾੜਾ ਕਰੋਗੇ ਤਾਂ ਮਾੜਾ ਸੋਚ ਕੇ ਆਪਣੀ ਵਾਰੀ ਦਾ ਇੰਤਜ਼ਾਰ ਜ਼ਰੂਰ ਕਰਿਓ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।